ਖਾਲਸਾ ਬਾਏ ਉਹਨਾਂ ਦੇ ਪਤੇ ਦੋਸਤੋ ਜਿਵੇਂ ਅੱਜ ਸਾਰਿਆਂ ਨੂੰ ਪਤਾ ਕਿ ਅੱਜ ਮੋਰਚੇ ਵਿੱਚ ਸੰਸਦ ਮੈਂਬਰ ਮੀਤ ਹੇਰ ਤੇ ਮਾਲਵਿੰਦਰ ਕੰਗ ਪਹੁੰਚੀ ਸੀ ਉਹਨਾਂ ਦੇ ਇੱਥੇ ਪਹੁੰਚਣ ਸਮੇ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਤੇ ਪੀਯੂ ਬਚਾਓ ਮੋਰਚਾ ਇਹ ਸਪਸ਼ਟ ਕਰਨਾ ਚਾਹੁੰਦਾ ਕਿ ਸਾਡੀ ਸਮਝ ਅਨਸਾਰ ਆਰਐਸਐਸ ਤੇ ਬੀਜੇਪੀ ਦੇ ਲੀਡਰਾਂ ਤੋਂ ਬਿਨਾਂ ਪੰਜਾਬ ਦੀ ਹਰੇਕ ਸਿਆਸੀ ਧਿਰ ਦਾ ਜਿਹੜਾ ਨੁਮਾਇੰਦਾ ਤੇ ਉਹਨਾਂ ਦਾ ਲੀਡਰ ਇਸ ਮੋਰਚੇ 'ਚ ਭਾਗੀਦਾਰ ਆ ਤੇ ਜਿੰਨੀਆਂ ਵੀ ਜਨਤਕ ਜਮਹੂਰੀ ਜਥੇਬੰਦੀਆਂ ਨੇ ਉਹ ਵੀ ਇਸ ਮੋਰਚੇ 'ਚ ਭਾਗੀਦਾਰ ਨੇ ਤੇ ਇਹਨਾਂ ਦੇ तमाम ਲੀਡਰ ਸਾਹਿਬਾਨ ਨੂੰ ਇੱਥੇ ਆਉਣ ਤੇ ਅਸੀਂ ਜੀ ਆਇਆਂ ਆਖਦੇ ਆ ਜਿਹੜੀ ਅੱਜ ਘਟਨਾ ਵਾਪਰੀ ਉਹ ਕੁਝ ਵਿਅਕਤੀਆਂ ਵੱਲੋਂ ਕੀਤੀ ਗਈ ਇੱਕ ਆਪ ਉਧਰੀ ਕਾਰਵਾਈ ਸੀ ਤੇ ਉਹਨਾਂ ਵਿਅਕਤੀਆਂ ਨੇ ਮੋਰਚੇ ਅੱਗੇ ਆਪਣੀ ਗਲਤੀ ਮੰਨੀ ਆ ਤੇ ਸਾਨੂੰ ਭਰੋਸਾ ਦਿਵਾਇਆ ਕਿ ਅਜਿਹੀ ਜਿਹੜੀ ਘਟਨਾ ਉਹ ਦੁਬਾਰਾ ਨਹੀਂ ਵਾਪਰੂਗੀ ਮੋਰਚਾ ਇਹਨੂੰ ਆਪਣੇ ਇਨਸਾਸ਼ਨ ਦੀ ਉਲੰਘਣਾ ਮੰਨਦਾ ਤੇ ਮੋਰਚਾ ਜ਼ਿੰਮੇਵਾਰੀ ਲੈਂਦਾ ਕਿ ਭਵਿੱਖ ਵਿੱਚ ਅਜਿਹੀ ਕੋਈ ਵੀ ਘਟਨਾ ਮੋਰਚੇ ਤੇ ਨਹੀਂ ਵਾਪਰੂਗੀ ਅਸੀਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਰੇ ਲੀਡਰਾਂ ਦਾ ਇੱਥੇ ਜੀਆ ਨੂੰ ਆ ਮੋਰਚਾ ਚੜ੍ਹਦੀ ਕਲਾ ਚ ਮੋਰਚਾ ਜਿੰਨੀਆਂ ਵੀ ਮੀਡੀਆ ਚ ਖਬਰਾਂ ਚੱਲ ਰਹੀਆਂ ਨੇ ਉਹਨਾਂ ਦਾ ਖੰਡਨ ਕਰਦਾ ਤੇ ਸਾਰੀਆਂ ਸਿਆਸੀ ਤਰ੍ਹਾਂ ਦੇ ਲੀਡਰਾਂ ਨੂੰ ਇੱਥੇ ਆਉਣ ਦਾ ਸੱਦਾ ਦਿੰਦਾ ਤੇ ਜੀ ਆਇਆਂ ਆਖਦਾ ਬਹੁਤ-ਬਹੁਤ ਧੰਨਵਾਦ ਤੇ ਅੱਗੇ ਅਸੀਂ ਇਹੀ ਅਪੀਲ ਕਰਾਂਗੇ ਕਿ ਉਮੀਦ ਹੈ ਜਿੰਨਾ ਤੁਸੀਂ ਪਹਿਲਾਂ ਸਾਡੇ ਨਾਲ ਜੁੜੇ ਰਹੇ ਹੋ ਅੱਗੇ ਵੀ ਵੱਧ ਚੜ੍ਹ ਕੇ ਸਾਰੇ ਇੱਥੇ ਪਹੁੰਚੋਗੇ ਜੀ ਆਇਆਂ ਨੂੰ ਬਹੁਤ ਧੰਨਵਾਦ